ਹਾਕਮ ਬਖਤੜੀ ਵਾਲੇ ਸਾਹਿਬ ਦੀ ਕਲਮ ਸੀਗੀ ਪੁਰਾਣੀ, ਉਹ ਚੇਤੇ ਆਈਆਂ ਚਾਰ ਲਾਈਨਾਂ, ਦੇਖਦੇ ਹਾਂ, ਬੋਲ ਕੇ ਦੇਖਦੇ ਹਾਂ ਜੇ। ਗੱਲ ਪੱਥਰ ਤੇ ਹੈ ਲਕੀਰ ਬਈ, ਜੇ ਵੀਹ ਸਾਲ ਤੱਕ ਬਣੇ ਨਾ ਸਰੀਰ ਬਈ। ਇਹ ਗੱਲ ਪੱਥਰ ਤੇ ਹੈ ਲਕੀਰ ਬਈ, ਜੇ ਵੀਹ ਸਾਲ ਤੱਕ ਬਣੇ ਨਾ ਸਰੀਰ ਬਈ। ਫੇਰ ਖਾ ਲੋ ਕਿੰਨੀ ਵੀ ਖੁਰਾਕ ਮਿੱਤਰੋ, ਆਉਂਦੀ ਨੀ ਜਵਾਨੀ ਛੱਡੋ ਝਾਕ ਮਿੱਤਰੋ, ਆਉਣੀ ਨੀ ਜਵਾਨੀ ਛੱਡੋ ਝਾਕ ਮਿੱਤਰੋ। ਕੀ ਮਤਲਬ ਵੀਹ ਸਾਲ ਤੋਂ ਬਾਅਦ ਕੀ ਗੱਲਬਾਤ ਹੁੰਦੀ ਹੈ, ਉਹਨਾਂ ਨੇ ਲਿਖਿਆ। ਉਹ ਕਹਿੰਦੇ ਉਹ ਤੋਂ ਬਾਅਦ ਬੰਦਾ ਫੇਰ ਪਛਤਾਵੇ ਨਾ, ਤੀਹ ਸਾਲ ਤੱਕ ਜੇ ਅਕਲ ਆਵੇ ਨਾ। ਹੋ ਉਹ ਤੋਂ ਬਾਅਦ ਬੰਦਾ ਫੇਰ ਪਛਤਾਵੇ ਨਾ, ਤੀਹ ਸਾਲ ਤੱਕ ਜੇ ਅਕਲ ਆਵੇ ਨਾ। ਇਹਦੇ ਵਿੱਚ ਭੋਰਾ ਨੀ ਮਜ਼ਾਕ ਮਿੱਤਰੋ, ਆਉਣੀ ਨੀ ਜਵਾਨੀ ਛੱਡੋ ਝਾਕ ਮਿੱਤਰੋ, ਹੋ ਕਦੇ ਆਉਣੀ ਨੀ ਜਵਾਨੀ ਛੱਡੋ ਝਾਕ ਮਿੱਤਰੋ। ਉਸ ਤੋਂ ਬਾਅਦ ਬਾਈ ਜੀ ਕਹਿੰਦੇ ਕੰਮਕਾਰ ਦਾ ਸਮਾਂ, ਉਸ ਤੋਂ ਬਾਅਦ ਜੀਵਨ ਸਾਥੀ ਚੁਣਨ ਦਾ ਸਮਾਂ ਹੁੰਦਾ ਗਾ, ਉਹਨਾਂ ਨੇ ਇਹ ਲਿਖਿਆ ਸੀਗਾ। ਉਹ ਕਹਿੰਦਾ ਉਹ ਪੈਂਤੀ ਤੱਕ ਮਿਲੇ ਜੇ ਸੁਨੱਖੀ ਨਾਰ ਨਾ, ਹੂਰਾਂ ਨਾਲ ਵਿਆਹ ਦਾ ਰੱਖੀਏ ਵਿਚਾਰ ਨਾ। ਉਹ ਪੈਂਤੀ ਤੱਕ ਮਿਲੇ ਜੇ ਸੁਨੱਖੀ ਨਾਰ ਨਾ, ਹੂਰਾਂ ਨਾਲ ਵਿਆਹ ਦਾ ਰੱਖੀਏ ਵਿਚਾਰ ਨਾ। ਲੱਭਦੇ ਦਹਾਜੂ ਜਿਹੇ ਸਾਕ ਮਿੱਤਰੋ, ਆਉਣੀ ਨੀ ਜਵਾਨੀ ਛੱਡੋ ਝਾਕ ਮਿੱਤਰੋ, ਹੋ ਕਦੇ ਆਉਣੀ ਨੀ ਜਵਾਨੀ ਛੱਡੋ ਝਾਕ ਮਿੱਤਰੋ। ਉਸ ਤੋਂ ਬਾਅਦ ਉਹਨਾਂ ਨੇ ਲਿਖਿਆ ਸੀ ਕੰਮਕਾਰ ਦਾ, ਮਤਲਬ ਪੈਸੇ ਨਾਲ ਸੰਬੰਧਿਤ ਸੀਗੀ ਗੱਲ। ਉਹ ਕਹਿੰਦਾ ਵੈਸੇ ਇਸ ਗੱਲ ਨੂੰ ਕੋਈ ਨਹੀਂ ਮੰਨਦਾ, ਚਾਲੀ ਪਿੱਛੋਂ ਛੱਡ ਦੋ ਖਿਆਲ ਧਨ ਦਾ। ਉਹ ਵੈਸੇ ਇਸ ਗੱਲ ਨੂੰ ਕੋਈ ਨਹੀਂ ਮੰਨਦਾ, ਚਾਲੀ ਪਿੱਛੋਂ ਛੱਡ ਦੋ ਖਿਆਲ ਧਨ ਦਾ। ਭਾਵੇਂ ਹੋਈਏ ਕਿੰਨੇ ਵੀ ਚਲਾਕ ਮਿੱਤਰੋ, ਆਉਣੀ ਨੀ ਜਵਾਨੀ ਛੱਡੋ ਝਾਕ ਮਿੱਤਰੋ, ਆਉਣੀ ਨੀ ਜਵਾਨੀ ਛੱਡੋ ਝਾਕ ਮਿੱਤਰੋ। ਹੋ ਹਾਕਮਾ ਓਏ ਫੇਰ ਅਫਸੋਸ ਕਾਸ ਦਾ, ਬੰਦੇ ਚ ਪੰਜਾਹਾਂ ਪਿੱਛੋਂ ਜੋਸ਼ ਕਾਸ ਦਾ। ਹਾਕਮਾ ਓਏ ਫੇਰ ਅਫਸੋਸ ਕਾਸ ਦਾ, ਬੰਦੇ ਚ ਪੰਜਾਹਾਂ ਪਿੱਛੋਂ ਜੋਸ਼ ਕਾਸ ਦਾ। ਜੇ ਸੱਠ ਤੱਕ ਜੰਮੇ ਨਾ ਜਵਾਕ ਮਿੱਤਰੋ, ਆਉਣੀ ਨੀ ਜਵਾਨੀ ਛੱਡੋ ਝਾਕ ਮਿੱਤਰੋ, ਹੋਏ ਆਉਣੀ ਨੀ ਜਵਾਨੀ ਛੱਡੋ ਝਾਕ ਮਿੱਤਰੋ। ਸੱਠ ਤੋਂ ਬਾਅਦ ਤਾਂ ਦੋਸਤੋ ਵੈਸੇ ਹੀ ਬੁਢੇਪਾ ਆਈ ਜਾਂਦਾ। ਅੱਜ ਕੱਲ੍ਹ ਤਾਂ ਵੈਸੇ ਪਹਿਲਾਂ ਹੀ ਸ਼ਾਇਦ ਪੰਜਾਹ ਤੋਂ ਸਟਾਰਟ ਹੋ ਜਾਂਦਾ ਬੁਢੇਪਾ, ਸੱਠ ਤੋਂ। ਇਹ ਬਹੁਤ ਸੋਹਣੀਆਂ ਗੱਲਾਂ ਵੈਸੇ ਲਿਖੀਆਂ ਹਾਕਮ ਬਖਤੜੀ ਵਾਲਾ ਸਾਹਿਬ ਨੇ, ਪੇਸ਼ ਕੀਤੀਆਂ। ਜੇ ਚੰਗੀ ਲੱਗੀ ਸ਼ੇਅਰ ਕਰਨੀ ਆ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਦੋਸਤੋ। Thank you, ਧੰਨਵਾਦ।